ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਣਕ ਦੀ ਫਸਲ ਬਹੁਤ ਵਧੀਆ ਨਿਸਾਰਾ ਕਰ ਰਹੀ ਹੈ, ਪਛੇਤੀਆਂ ਕਣਕਾਂ ਵੀ ਬੜੀਆਂ ਵਧੀਆ ਨੇ। ਮੌਸਮ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਆਉਣ ਲੱਗ ਪਈ, ਕਦੇ ਬੱਦਲਵਾਈ, ਕਦੇ ਉੱਚ ਤਾਪਮਾਨ, ਕਦੇ ਥੱਲਾ ਤਾਪਮਾਨ। ਇਹਦੇ ਵਿੱਚ ਕਣਕ ਦੀ ਫਸਲ ਆ ਕਈ ਵਾਰ ਸਟਰੈਸ 'ਚ ਆ ਜਾਂਦੀ ਹੈ। ਟੈਂਪਰੇਚਰ ਇੱਕਦਮ ਚੇਂਜ ਹੁੰਦਾ ਨਾ, ਇੱਕਦਮ ਅਪ ਜਾਣਾ, ਡਾਊਨ ਜਾਣਾ, ਤਾਂ ਉਹਦੇ ਵਿੱਚ ਫਸਲ ਦੇ ਵਿੱਚ ਕਈ ਵਾਰੀ ਫਿਜ਼ੀਓਲੋਜੀਕਲ ਡਿਸਆਰਡਰਸ ਆ ਜਾਂਦੇ ਥੋੜ੍ਹੇ ਬਹੁਤੇ। ਕਈ ਵਾਰ ਪੱਤਿਆਂ 'ਤੇ ਕੋਈ ਦਾਗ ਧੱਬੇ ਨਜ਼ਰ ਆਉਣ ਲੱਗ ਪੈਂਦੇ ਆ, ਕੋਈ ਸਿੱਟਿਆਂ ਦੇ ਉੱਤੇ ਥੋੜ੍ਹੇ ਬਹੁਤੇ ਕੋਈ ਦਾਗ ਧੱਬੇ ਨਜ਼ਰ ਆਉਣ ਲੱਗ ਪੈਂਦੇ। ਇਹ ਬਾਹਲੇ ਕੋਈ ਘਬਰਾਉਣ ਵਾਲੀਆਂ ਜ਼ਰੂਰਤਾਂ ਨਹੀਂ ਹੁੰਦੀਆਂ। ਪਰ ਫਸਲ ਦੇ ਵਿੱਚ ਕੁਝ ਕਿਸਾਨ ਵੀਰ ਪੁੱਛ ਰਹੇ ਸੀ ਕਿ ਕੀ ਉੱਲੀ ਨਾਸ਼ਕ ਜ਼ਰੂਰੀ ਹੈ? ਉੱਲੀ ਨਾਸ਼ਕ ਕਿਸਾਨ ਵੀਰੋ ਐਜ਼ ਸੱਚ ਜ਼ਰੂਰੀ ਨਹੀਂ ਹੈ, ਪਰ ਜੇ ਤੁਸੀਂ ਪ੍ਰੀਕੋਸ਼ਨਰੀ ਵਰਤਣਾ ਚਾਹੁੰਦੇ ਆ ਜਾਂ ਤੁਸੀਂ ਬੀਜ ਵਾਸਤੇ ਆਪਦੀ ਫਸਲ ਆ ਜਿਹੜੀ ਕਣਕ ਦੀ ਉਹ ਰੱਖਣੀ ਆ, ਕੋਈ ਪਲੋਟ ਸਿਲੈਕਟ ਕੀਤਾ ਉਹਦੇ ਵਾਸਤੇ, ਕਿਉਂਕਿ ਦੇਖੋ ਜਿਹੜਾ ਉੱਲੀ ਰੋਗ ਹੈ ਇਸ ਟਾਈਮ ਕੋਈ ਬਾਹਲਾ ਫੇਵਰੇਬਲ ਟੈਂਪਰੇਚਰ ਹੈ ਨਹੀਂ ਗਾ। ਉੱਲੀ ਵਾ ਸੋਰੀ ਮੌਸਮ ਜਿਹੜਾ ਹੈਗਾ, ਟੈਂਪਰੇਚਰ, ਹਿਊਮਿਡਿਟੀ ਕਹਿ ਲਈਏ, ਉਹ ਕੋਈ ਬਹੁਤਾ ਫੇਵਰੇਬਲ ਨਹੀਂ ਹੈਗਾ ਉੱਲੀ ਰੋਗਾਂ ਵਾਸਤੇ ਜੇ ਆਪਾਂ ਕਹਿ ਲਈਏ। ਖਾਸ ਤੌਰ 'ਤੇ ਜਿਵੇਂ ਵਾਈਟ ਰਸਟ ਅਜੇ ਤੱਕ ਕੋਈ ਰਿਪੋਰਟ ਹੋਈ ਨਹੀਂ ਗੀ, ਪਰ ਕਈ ਵਾਰ ਜਿਹੜਾ ਹੈਗਾ ਆਮ ਤੌਰ 'ਤੇ ਨਾ ਸਸੈਪਟੀਬਲ ਜਿਹੜੀਆਂ ਵਰਾਇਟੀਆਂ ਉਹਨਾਂ ਦੇ ਵਿੱਚ ਦੌਗੀਆਂ ਦੇ ਵਿੱਚ ਸ਼ੁਰੂ ਹੋ ਜਾਂਦਾ ਹੁੰਦਾ ਰੋਗ। ਅਤੇ ਜਿਹੜੀਆਂ ਨਵੀਆਂ ਇੰਪਰੂਵਡ ਵਰਾਇਟੀਆਂ ਨੇ ਉਹਨਾਂ ਦੇ ਵਿੱਚ ਤਾਂ ਜਿਹੜੀ ਸਹਿਣ ਸ਼ਕਤੀ ਹੈ ਪੁਰਾਣੀਆਂ ਪਹਿਲੀਆਂ ਕਿਸਮਾਂ ਨਾਲੋਂ ਜ਼ਿਆਦਾ ਹੁੰਦੀ ਹੈ, ਜਿਹੜੀ ਰਜਿਸਟੈਂਸ ਜ਼ਿਆਦਾ ਹੁੰਦੀ ਹੈ। ਤਾਂ ਫਿਰ ਵੀ ਜਿਹੜੇ ਕਈ ਕਿਸਾਨ ਵੀਰ, ਕਿਉਂਕਿ ਬੀਜ ਆਪਾਂ ਆਪ ਰੱਖਣਾ ਜਾਂ ਆਪਦੇ ਕਿਸੇ, ਕਈ ਵਾਰ ਆਪਣਾ ਦੋਸਤ ਮਿੱਤਰ ਕੋਈ ਕਹਿ ਦਿੰਦਾ ਕਿ ਰੋਗ ਰਹਿਤ ਜਿਹੜਾ ਹੈਗਾ ਬੀਜ ਆਪਾਂ ਪੈਦਾ ਕਰਨ ਵਾਸਤੇ ਉਹਦੇ ਵਿੱਚ ਜਿਹੜੀ ਉੱਲੀ ਨਾਸ਼ਕ ਦੀ ਸਪਰੇਅ ਆਪਾਂ ਕਰ ਸਕਦੇ ਹਾਂ। ਤੇਰਾਂ ਜ਼ੀਰੋ ਪੰਤਾਲੀ ਬੋਰੋਨ ਨਾਲ ਉੱਲੀ ਨਾਸ਼ਕ ਕਈ ਕਿਸਾਨ ਵੀਰਾਂ ਨੇ ਕੀਤਾ, ਮੈਨੂੰ ਵੀਡੀਓਜ਼ ਭੇਜੀਆਂ ਨੇ। ਤੁਸੀਂ ਜਿਹੜਾ ਪਿਛਲੇ ਸਾਲਾਂ 'ਚ ਵੀ ਮੈਂ ਤੁਹਾਨੂੰ ਦੱਸਿਆ ਸੀ, ਕਿਉਂਕਿ ਵੈਸੇ ਮੈਂ ਤਾਂ ਇਹੀ ਤੁਹਾਨੂੰ ਐਡਵਾਈਸ ਕਰਦਾ ਹੁੰਦਾ ਕਿ ਜਦੋਂ ਜ਼ਰੂਰਤ ਆ ਤਾਂ ਉੱਲੀ ਨਾਸ਼ਕ ਇਕੱਲਾ ਕਰ ਲਓ। ਕਈ ਵਾਰ ਕੋਈ ਸੁੰਡੀ ਵਾਲੀ ਸਪਰੇਅ ਦੀ ਲੋੜ ਪੈ ਜਾਂਦੀ ਹੈ, ਜਿਵੇਂ ਝੋਨੇ ਦੇ ਵਿੱਚ ਕਈ ਵਾਰ ਕਿਸਾਨ ਵੀਰ ਕਰਦੇ ਆ। ਇਹ ਇੱਕ ਜਾਂ ਦੋ ਟੈਕਨੀਕਲ ਆਪਾਂ ਮਿਕਸ ਕਰ ਸਕਦੇ ਹੁੰਦੇ। ਤੇਲੇ ਚੇਪੇ ਵਾਲੀ ਸਪਰੇਅ ਕਿਤੇ ਮਿਕਸ ਨਾ ਕਰੋ, ਜੇ ਜ਼ਰੂਰਤ ਹੈ ਘੇਰੇ ਘੇਰੇ ਆਪਾਂ ਸਪਰੇਅ ਕਰ ਸਕਦੇ ਹਾਂ। ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਹੈ ਜਿਹੜਾ ਮੋਸਟ ਜਿਹੜਾ ਇਹਦੀ ਕੰਪੈਟੀਬਿਲਟੀ ਬਣਦੀ ਹੈ, ਤੁਸੀਂ ਉੱਲੀ ਨਾਸ਼ਕ ਨਾਲ ਕਰ ਸਕਦੇ ਹੋ, ਤੁਸੀਂ ਕੀਟਨਾਸ਼ਕ ਨਾਲ ਕਰ ਸਕਦੇ। ਪਰ ਜੇ ਤੁਸੀਂ ਕਹੋਗੇ ਦੋ ਤਿੰਨ ਟੈਕਨੀਕਲ ਆਪਾਂ ਮਿਕਸ ਕਰ ਲਈਏ, ਉਹਦੇ ਵਿੱਚ ਫਿਰ ਜਿਹੜੀ ਹੈਗੀ ਉਹਦੀ ਐਫੀਸ਼ੀਐਂਸੀ ਘੱਟ ਜਾਂਦੀ ਹੈ। ਬਾਕੀ ਤੁਸੀਂ ਜਿਹੜਾ ਹੈਗਾ, ਕਿਉਂਕਿ ਪਿਛਲੇ ਸਾਲਾਂ 'ਚ ਮੈਂ ਕਰਵਾ ਕੇ ਦੇਖਿਆ ਠੀਕ ਰਿਜ਼ਲਟ ਮਿਲਦੇ ਆ, ਪਰ ਆਪਾਂ ਨੂੰ ਜੇ ਸਰਦਾ ਹੋਵੇ ਤਾਂ ਅਵੋਇਡ ਕਰਨਾ ਚਾਹੀਦਾ, ਵੱਖਰੀ ਸਪਰੇਅ ਜ਼ਰੂਰਤ ਅਨੁਸਾਰ ਕਰ ਲੈਣੀ ਚਾਹੀਦੀ। ਜਿਹੜੇ ਕਿਸਾਨ ਵੀਰਾਂ ਨੇ ਕੀਤਾ ਉਹ ਥੱਲੇ ਰਿਜ਼ਲਟ ਦੱਸ ਸਕਦੇ। ਮੈਂ ਇੱਕ ਵੀਡੀਓ ਵੱਖਰੀ ਵੀ ਪਾਈ ਸੀਗੀ ਕਿ ਇੱਕ ਕਿਸਾਨ ਵੀਰ ਵੱਲੋਂ ਭੇਜੀ ਗਈ ਕਿ ਆਪਾਂ ਜਿਹੜੀ ਸਪਰੇਅ ਹੈ ਜਿਹੜੀ ਖਾਸ ਤੌਰ 'ਤੇ ਇੰਜਣ ਪੰਪ ਨਾਲ ਜਿਹੜੀ ਉੱਪਰ ਨੂੰ ਥੋੜ੍ਹਾ ਜਿਹਾ ਚੱਕ ਕੇ ਆਪਾਂ ਸਪਰੇਅ ਕਰਨੀ ਹੁੰਦੀ, ਕਈ ਵਾਰ ਕਿ ਸਿੱਧੀ ਆਪਾਂ ਸਪਰੇਅ ਮਾਰਦੇ ਹਾਂ, ਫਸਲ ਦਾ ਨੁਕਸਾਨ ਹੁੰਦਾ। ਤਾਂ ਇਸ ਟਾਈਮ ਦੇ ਉੱਤੇ ਜੇ ਆਪਾਂ ਦੂਜੀ ਸਪਰੇਅ ਜਿਹੜੀ ਨਿਸਾਰੇ ਤੋਂ ਬਾਅਦ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰਨੀ ਚਾਹੁੰਦੇ ਆ, ਤਾਂ ਜਦੋਂ ਬੂਰ ਪੈਂਦਾ ਜਾਂ ਬੂਰ ਪੈਣਾ ਸ਼ੁਰੂ ਹੋਣ 'ਤੇ ਜਾਂ ਜਦੋਂ ਮਿਲਕ ਸਟੇਜ ਸਟਾਰਟ ਹੋ ਗਈ, ਉਸ ਟਾਈਮ 'ਤੇ ਤੇਰਾਂ ਜ਼ੀਰੋ ਪੰਤਾਲੀ ਤੁਸੀਂ ਡੇਢ ਕਿੱਲੋ, ਦੋ ਕਿੱਲੋ, ਤਿੰਨ ਕਿੱਲੋ, ਚਾਰ ਕਿੱਲੋ ਤੱਕ ਦੋ ਸੌ ਲੀਟਰ ਪਾਣੀ 'ਚ ਆਪਾਂ ਕਰ ਸਕਦੇ ਹਾਂ, ਦੋ ਕਿੱਲੋ ਸੌ ਲੀਟਰ 'ਚ ਕਰ ਸਕਦੇ। ਇਹਦੀ ਸਪਰੇਅ ਜ਼ਰੂਰ ਕਰੋ। ਬੋਰੋਨ ਜਿਹੜੀ ਤੁਸੀਂ ਕੋਸ਼ਿਸ਼ ਕਰੋ ਨਸਾਰੇ ਤੋਂ ਪਹਿਲਾਂ ਪਹਿਲਾਂ, ਚਾਹੇ ਤੁਸੀਂ ਇੱਕ ਕਰ ਦਿਓ, ਚਾਹੇ ਦੋ ਸਪਰੇਆਂ ਕਰ ਦਿਓ। ਜਦੋਂ ਨਸਾਰਾ ਹੋ ਗਿਆ, ਤੁਹਾਡੇ ਦੋਧਾ ਭਰਨ ਲੱਗ ਪਿਆ, ਉਦੋਂ ਬਾਅਦ ਜਿਹੜੀ ਹੈਗੀ ਜ਼ਰੂਰਤ ਇਹਦੀ ਨਹੀਂ ਰਹਿੰਦੀ। ਪਹਿਲੀ ਸਪਰੇਅ 'ਚ ਕਰ ਲਓ, ਉੱਲੀਨਾਸ਼ਕ ਜ਼ਰੂਰਤ ਅਨੁਸਾਰ ਕਰ ਲਓ, ਸਿੰਗਲ ਟੈਕਨੀਕਲ ਕਰ ਲਓ, ਪ੍ਰੋਪੀਕੋਨਾਜ਼ੋਲ, ਟੈਬੂਕੋਨਾਜ਼ੋਲ ਦੋ ਸੌ ਐਮ ਐਲ ਪ੍ਰਤੀ ਏਕੜ ਵਧੀਆ ਰਹਿੰਦਾ। ਜ਼ਰੂਰਤ ਅਨੁਸਾਰ ਪਾਣੀ ਦਿਓ। ਜਿਹੜੀ ਰਿਪੀਟ ਆ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਮਿਲਕ ਸਟੇਜ 'ਤੇ ਜੇ ਕਰੋਗੇ ਤਾਂ ਰਿਜ਼ਲਟ ਬਹੁਤ ਵਧੀਆ ਮਿਲਣਗੇ। ਦਾਣੇ ਦਾ ਵਜਨ ਜਿਹੜਾ ਹੈਗਾ ਵੱਧਦਾ, ਕਿਉਂਕਿ ਗਿਣਤੀ ਵਧਣੀ ਹੈ ਜਾਂ ਜਿਹੜਾ ਹੈਗਾ ਸਿੱਟੇ ਦੀ ਡਿਵੈਲਪਮੈਂਟ ਹੋਣੀ, ਉਹ ਤਾਂ ਪਹਿਲਾ ਜਿਹੜਾ ਆਪਾਂ ਗੋਹ ਸਮੇਂ ਕਰਦੇ, ਇਹ ਤੋਂ ਬਾਅਦ ਜਿਹੜਾ ਹੈਗਾ ਉਹ ਵਜਨ ਵਧਾਉਣ 'ਚ ਅਤੇ ਕੁਆਲਿਟੀ ਬਣਾਉਣ ਦੇ ਵਿੱਚ ਮਦਦ ਜ਼ਰੂਰ ਕਰੂਗਾ ਤੇਰਾਂ ਜ਼ੀਰੋ ਪੰਤਾਲੀ। ਅਤੇ ਜਿਹੜੀ ਹੈਗੀ ਆ ਉੱਚ ਤਾਪਮਾਨ ਦੇ ਵਿੱਚ ਅਤੇ ਸਟਰੈਸ ਤੋਂ ਫਸਲ ਨੂੰ ਬਚਾਉਣ ਵਾਸਤੇ ਅਤੇ ਰੋਗ ਰਹਿਤ ਝੰਡਾ ਪੱਤਾ ਰੱਖਣ ਵਾਸਤੇ ਅਤੇ ਬੀਜ ਰੋਗ ਰਹਿਤ ਪੈਦਾ ਕਰਨ ਵਾਸਤੇ ਤੁਸੀਂ ਨਾਲ ਜਿਹੜਾ ਹੈਗਾ ਉੱਲੀਨਾਸ਼ਕ ਆਪਦੀ ਆਪਸ਼ਨ ਆ ਤੁਹਾਨੂੰ। ਐਜ਼ ਸੱਚ ਕੋਈ ਮਤਲਬ ਜ਼ਰੂਰੀ ਨਹੀਂ ਹੈ ਕਿ ਆਪਾਂ ਲਾਜ਼ਮੀ ਕਰਨਾ ਹੀ ਕਰਨਾ। ਜੇ ਤੁਹਾਨੂੰ ਲੱਗਦਾ ਕਿ ਸਰ ਸਕਦਾ ਸਾਡਾ ਤਾਂ ਨਾ ਕਰੋ, ਕਿਉਂਕਿ ਜਿਹੜੀ ਪਰ ਉੱਲੀ ਰੋਗ ਆ ਜਿਹੜਾ, ਉਹਦਾ ਪਤਾ ਆਪਾਂ ਨੂੰ ਉਦੋਂ ਲੱਗਦਾ ਜਦੋਂ ਇਨਫੈਕਸ਼ਨ ਤੋਂ ਬਾਅਦ ਉਹਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਨਾ, ਉਦੋਂ ਤੱਕ ਜਿਹੜਾ ਉੱਲੀ ਰੋਗ ਆ ਉਹ ਕਾਫੀ ਜਿਹੜਾ ਹੈਗਾ ਫਸਲ ਦੇ ਵਿੱਚ ਇਨਫੈਕਟ ਕਰ ਚੁੱਕਿਆ ਹੁੰਦਾ। ਨਿਸ਼ਾਨੀਆਂ ਆਪਾਂ ਨੂੰ ਘੱਟੋ ਘੱਟ ਇਨਫੈਕਸ਼ਨ ਤੋਂ ਕਈ ਕਿਸੇ ਉੱਲੀ ਰੋਗ ਦਾ ਕੋਈ ਪੰਦਰਾਂ ਦਿਨ ਦਾ ਵਿੰਡੋ ਪੀਰੀਅਡ ਆ, ਕੋਈ ਦਸ ਦਿਨ ਦਾ, ਕੋਈ ਸੱਤ ਦਿਨ ਦਾ, ਤਾਂ ਉਦੋਂ ਬਾਅਦ ਫਿਰ ਆਪਾਂ ਇਨਫੈਕਸ਼ਨ ਤੋਂ ਬਾਅਦ ਆਪਾਂ ਨੂੰ ਜਿਹੜੀਆਂ ਨਿਸ਼ਾਨੀਆਂ ਜਦੋਂ ਨਜ਼ਰ ਆਉਂਦੀਆਂ, ਕਾਫੀ ਅਟੈਕ ਕਰ ਚੁੱਕਿਆ ਹੁੰਦਾ। ਸੋ ਜ਼ਰੂਰਤ ਅਨੁਸਾਰ ਤੁਸੀਂ ਸਪਰੇਅ ਕਰ ਸਕਦੇ, ਕਿਉਂਕਿ ਆਉਣ ਦਿਨਾਂ 'ਚ ਪਤਾ ਨਹੀਂ ਕਿ ਜਿਹੜਾ ਮੌਸਮ ਕਿਸ ਤਰ੍ਹਾਂ ਦਾ ਰਹਿਣਾ। ਫਸਲ ਨੂੰ ਰੋਗ ਰਹਿਤ ਰੱਖਣ ਵਾਸਤੇ ਜ਼ਰੂਰਤ ਅਨੁਸਾਰ ਉੱਲੀਨਾਸ਼ਕ ਕਰੋ, ਐਨ ਪੀ ਕੇ ਅਤੇ ਜ਼ਰੂਰਤ ਅਨੁਸਾਰ ਪਾਣੀ ਲਾਓ, ਬਹੁਤ ਸ਼ਾਨਦਾਰ ਝਾੜ ਰਹੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।